ਜਿਹੜੀਆਂ ਸੰਗਤਾਂ ਦਿਲੋਂ ਸੇਵਾ ਕਰਦੀਆਂ ਨਾ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੋ ਜਾਂਦੀਆਂ ਨੇ। ਵਾਹਿਗੁਰੂ ਸਭ ਨੂੰ ਸੁਖੀ ਰੱਖੇ। ਵਿਦੇਸ਼ ਵਿੱਚੋਂ ਕਈ ਸਾਲਾਂ ਬਾਅਦ ਜਦੋਂ ਘਰ ਆਉਂਦੀ ਹੈ ਨਾ ਕੁੜੀ, ਤਾਂ ਦੇਖੋ ਪਰਿਵਾਰ ਵਾਲਿਆਂ ਨੂੰ ਚਾਅ ਚੜ੍ਹ ਜਾਂਦਾ ਜਦੋਂ ਧੀ ਘਰੇ ਆਉਂਦੀ ਹੈ। ਛੋਟੀ ਭੈਣ ਨਾ ਵਾਰ ਰਕਾਈ ਦੀ ਰਸਮ ਵੀ ਕਰਦੀ ਹੈ। ਕੀ ਕਹਿਣਾ ਚਾਹੋਗੇ, ਦੱਸਿਓ ਜ਼ਰੂਰ। ਆਹ ਲਓ ਬਈ, ਬੇਬੇ ਤਾਂ ਬਣਾਉਣੀਆਂ ਸਿੱਖ ਗਈ ਰੀਲਾਂ। ਬੇਬੇ ਦੇਖਦੀ ਸੀ ਇੰਸਟਾਗ੍ਰਾਮ, ਇੰਸਟਾਗ੍ਰਾਮ 'ਤੇ ਦੇਖ ਦੇਖ ਕੇ ਨਾ ਰੀਲਾਂ, ਤੇ ਹੁਣ ਬਈ ਦੇਖੋ ਕਿਵੇਂ ਕਰਦੀ ਆ ਰੀਸ। ਤੇ ਕਰਿਆ ਕਰੋ ਬਈ ਬੇਬੇ ਨੂੰ ਫੋਲੋ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਆਹ ਵੀਰ ਦਾ ਸ਼ੌਂਕ ਦੇਖੋ ਯਾਰ, JCB ਤੇ ਫੁੱਲ ਲਾ ਕੇ ਨਾ ਤੇ ਫਿਰ ਇਸ ਦੇ ਉੱਤੇ ਹੀ ਵਿਆਹ ਕੇ ਲਿਆਇਆ ਵੀਰ। ਸੱਚੀ ਯਾਰ, ਇੱਦਾਂ ਦੇ ਸ਼ੌਂਕ ਵੀ ਹੁੰਦੇ ਨੇ ਵੀਰਾਂ ਨੂੰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਆਹ ਸਰਦਾਰ ਬੰਦੇ ਦੀ ਕੋਠੀ ਦੇਖਿਓ ਕਿੰਨੀ ਸੋਹਣੀ ਬਣਾਈ ਹੈ। ਬਹੁਤ ਸੋਹਣਾ ਟਰੱਕ ਬਣਾਇਆ ਹੋਇਆ ਤਹਾਂ ਇੱਕ। ਜਿਹਨੂੰ ਸ਼ੌਂਕ ਹੁੰਦਾ ਨਾ, ਉਹ ਆਪਣੇ ਸ਼ੌਂਕ ਨੂੰ ਪੂਰਾ ਕਰਨ ਦੀ ਹਿੰਮਤ ਵੀ ਰੱਖਦੇ ਨੇ। ਕੀ ਕਹਿਣਾ ਚਾਹੋਗੇ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।